ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਅੱਜ ਆਪਣੇ ਗੱਲ ਕਰਨੀ ਹੈ ਜਿਮਨੀ ਚੋਣ ਤਰਨਤਾਰਨ ਸਾਹਿਬ ਤੋਂ ਲੜੀ ਜਾ ਰਹੀ ਹੈ ਜੀ। ਅਲੱਗ-ਅਲੱਗ ਪਾਰਟੀਆਂ ਨੇ ਅਲੱਗ-ਅਲੱਗ ਉਮੀਦਵਾਰ ਆਪਣੇ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਧਰਮੀ ਫੌਜੀ ਦਾ ਪਰਿਵਾਰ ਉਹ ਚੋਣ ਲੜ ਰਹੇ ਨੇ, ਕਾਂਗਰਸ ਵੀ ਲੜ ਰਹੀ ਹੈ, ਆਪਣਾ ਬੀਜੇਪੀ ਵੀ ਲੜ ਰਹੀ ਹੈ ਤੇ ਝਾੜੂ ਵਾਲੇ ਵੀ ਲੜ ਰਹੇ ਨੇ ਤੇ Amritpal ਹੁਣੀ ਵੀ ਲੜ ਰਹੇ ਨੇ। Amritpal ਦੇ ਵੱਲੋਂ ਚੋਣ ਲੜ ਰਿਹਾ ਸੰਦੀਪ ਸਿੰਘ ਸਣੀ ਦਾ ਭਰਾ। ਸੰਦੀਪ ਸਿੰਘ ਸਣੀ ਦਾ ਤੁਹਾਨੂੰ ਪਤਾ ਹੀ ਹੈ, ਸੰਦੀਪ ਸਿੰਘ ਸਣੀ ਨੂੰ ਸਾਰੇ ਜਾਣਦੇ ਆ ਵੀ ਕੌਣ ਹੈ। ਜੋ ਪਿੱਛੇ ਘਟਨਾਕ੍ਰਮ ਹੋਇਆ ਪਟਿਆਲੇ ਜੇਲ੍ਹ ਦੇ ਵਿੱਚ, ਸੰਦੀਪ ਸਿੰਘ ਸਣੀ ਉਦੋਂ ਸੁਰਖੀਆਂ 'ਚ ਆਇਆ, ਜਾਂ ਮੰਨ ਲਓ ਵੀ ਇਹ ਤੋਂ ਪਹਿਲਾਂ ਜੋ ਉਹਨੇ ਕੀਤਾ ਸੀਗਾ ਉਹਦੇ ਕਰਕੇ ਸੁਰਖੀਆਂ 'ਚ ਆਇਆ ਸੀਗਾ। ਨਹੀਂ, ਉਦੋਂ ਪਹਿਲਾਂ ਸੰਦੀਪ ਸਿੰਘ ਸਣੀ ਦਾ ਕਿਸੇ ਨੂੰ ਕੋਈ ਪਤਾ ਨਹੀਂ ਸੀ ਸੰਦੀਪ ਸਿੰਘ ਸਣੀ ਕੌਣ ਹੈ, ਤੇ ਉਹਨੂੰ Amritpal ਨੇ ਟਿਕਟ ਦਿੱਤੀ ਹੈ। ਮੈਂ ਤਾਂ ਕੋਈ ਮੈਨੀਫੈਸਟੋ ਨਹੀਂ ਦੇਖਿਆ ਵੀ Amritpal ਦੀ Amritpal ਦੀ ਪਾਰਟੀ ਵੱਲੋਂ ਮੈਨੀਫੈਸਟੋ ਕੀ ਹੈ, ਵੀ ਮੈਨੀਫੈਸਟੋ ਦੇ ਵਿੱਚ ਲਿਖਿਆ ਕੀ ਹੈ, ਵੀ ਅਸੀਂ ਲੋਕਾਂ ਵਾਸਤੇ ਕੀ ਕਰਾਂਗੇ। ਸਿਰਫ ਸੰਦੀਪ ਸਣੀ, ਸੰਦੀਪ ਸਣੀ, ਸੰਦੀਪ ਸਣੀ ਦਾ ਭਰਾ ਜੀ, ਕੁਰਬਾਨੀ ਵਾਲਾ ਪਰਿਵਾਰ ਜੀ, ਪੰਥਕ ਪਰਿਵਾਰ ਜੀ, ਸੇਵਾ ਬਹੁਤ ਵੱਡੀ ਕਰੀ ਹੈ ਜੀ, ਕੁਰਬਾਨੀ ਬਹੁਤ ਵੱਡੀ ਕਰੀ ਹੈ ਜੀ, ਸਿਰਫ ਇਹਨੂੰ ਟਿਕਟ ਦੇ ਦਿਓ ਜੀ, ਬਸ ਆਹੀ ਚੱਲ ਰਿਹਾ। ਹੋਰ ਕੋਈ ਕੋਈ ਮੈਨੀਫੈਸਟੋ ਨਹੀਂ, ਕੋਈ ਹੋਰ ਨਹੀਂ ਕੁਛ ਵੀ। ਅਸੀਂ ਅਸੀਂ ਲੋਕਾਂ ਨੂੰ ਦਵਾਂਗੇ ਕੀ, ਵੀ ਅਸੀਂ ਲੋਕਾਂ ਨੂੰ ਕੀ ਦੇਣ ਜਾ ਰਹੇ ਹਾਂ, ਅਸੀਂ ਨਵਾਂ ਕੀ ਲੈ ਕੇ ਆਵਾਂਗੇ। ਵੀ ਬਾਨਵੇਂ ਐਮ ਐਲ ਏ ਨੇ ਆਮ ਆਦਮੀ ਪਾਰਟੀ ਦੇ, ਠੀਕ ਹੈ, ਵੀ ਅਸੀਂ ਇਹਨਾਂ ਬਾਨਵੇਂ ਨਾਲੋਂ ਕੀ ਅਲੱਗ ਕਰਾਂਗੇ। ਕੋਈ ਮੈਨੀਫੈਸਟੋ, ਕੋਈ ਗੱਲ ਨਹੀਂ ਹੋ ਰਹੀ, ਇੱਕੋ ਗੱਲ ਹੋ ਰਹੀ ਹੈ, ਸੰਦੀਪ ਸਣੀ, ਸੰਦੀਪ ਸਣੀ ਦਾ ਭਰਾ, ਬਸ। ਪੰਥਕ ਪਰਿਵਾਰ ਹੈ ਜੀ, ਕੁਰਬਾਨੀ ਵਾਲਾ ਪਰਿਵਾਰ ਹੈ ਜੀ। ਕੁਰਬਾਨੀ ਵਾਲਾ ਪਰਿਵਾਰ ਤਾਂ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਬਹੁਤ ਵੱਡਾ ਪਰਿਵਾਰ ਹੈ ਕੁਰਬਾਨੀ ਵਾਲਾ। ਕੁਰਬਾਨੀ ਦੇ ਪੱਖ ਤੋਂ ਜਸਵੰਤ ਸਿੰਘ ਖਾਲੜਾ ਜੀ ਦੀ, ਸਰਦਾਰ ਜਸਵੰਤ ਸਿੰਘ ਖਾਲੜਾ ਦੀ ਕੁਰਬਾਨੀ ਬਹੁਤ ਵੱਡੀ ਹੈ, ਠੀਕ ਹੈ ਜੀ। ਜਦੋਂ ਉਹਨਾਂ ਦੀ ਧਰਮ ਸੁਪਤਨੀ ਚੋਣ ਲੜ ਰਹੇ ਸੀਗੇ, ਠੀਕ ਹੈ, ਉਦੋਂ Amritpal ਹੁਣੀ ਕਿੱਥੇ ਸੀਗੇ? ਨਾ Amritpal ਦੀ ਮਾਤਾ ਦਿਖੀ ਹੈ, ਨਾ Amritpal ਦਾ ਪਾਪਾ ਦਿਖਿਆ, ਨਾ Amritpal ਦੀ ਕੋਈ ਸਟੇਟਮੈਂਟ ਆਈ ਹੈ। ਉਦੋਂ ਜਦੋਂ ਬੀਬੀ ਖਾਲੜਾ ਜੀ ਨੇ ਚੋਣ ਲੜੀ ਹੈ ਤੇ ਉਦੋਂ ਤਾਂ ਕੋਈ ਵੀ ਨਹੀਂ, ਨਾ ਇਹਨਾਂ ਦੀ ਪੰਥ, ਨਾ ਇਹਨਾਂ ਦੀ ਪਾਰਟੀ ਦਾ, ਨਾ ਕੋਈ ਪਾਰਟੀ ਚਲੋ ਹੈ ਨਹੀਂ ਸੀਗੀ, ਇਹਨਾਂ ਪਰਿਵਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਖੜਿਆ। ਜੇ ਪੰਥਕ ਪਰਿਵਾਰ ਦੀ ਗੱਲ ਕਰਨੀ ਹੈ, ਜੱਲੂਪੁਰ ਖੇੜੇ ਦਾ ਜੰਮਿਆ ਪਲਿਆ ਗੁਰਦੀਪ ਸਿੰਘ ਖੇੜਾ ਬੱਤੀ ਸਾਲ ਤੋਂ ਜੇਲ੍ਹ ਵਿੱਚ ਬੰਦ ਹੈ, ਠੀਕ ਹੈ ਜੀ। ਉਹਦੇ ਪਰਿਵਾਰ ਨੂੰ ਤੁਸੀਂ ਕਦੇ ਸਰਪੰਚ ਵੀ ਨਹੀਂ ਬਣਾਇਆ ਹੈਗਾ। ਉਹਨਾਂ ਦੀ ਮਾਤਾ ਮੈਂਬਰ ਸੀਗੀ, ਠੀਕ ਹੈ, ਉਹਨੂੰ ਮੈਂਬਰੀ ਤੋਂ ਵੀ ਹਟਾਇਆ ਗਿਆ ਪਿੱਛੇ।
ਠੀਕ ਹੈ, ਐਡਾ ਵੱਡਾ ਉਹਨੇ ਜੇਲ੍ਹ ਕੱਟੀ ਹੈ, ਐਡੀ ਵੱਡੀ ਉਹਨੇ ਮੰਨ ਲਓ ਵੀ ਇੰਨੇ ਸਾਲ ਜੇਲ੍ਹ 'ਚ, ਬੱਤੀ ਸਾਲ ਜੇਲ੍ਹ 'ਚ ਰਿਹਾ। ਭਾਈ ਗੁਰਦੀਪ ਸਿੰਘ ਖੇੜੇ ਨੂੰ ਬੱਤੀ ਸਾਲ ਹੋ ਗਏ ਜੇਲ੍ਹ ਦੇ ਵਿੱਚ। ਕੀ ਉਹ ਪੰਥਕ ਪਰਿਵਾਰ ਨਹੀਂ? ਕੀ ਉਹਦੀ ਸੇਵਾ ਨਹੀਂ ਹੈਗੀ? ਉਹਦੇ ਪਰਿਵਾਰ ਨੂੰ ਤੁਸੀਂ ਚੋਣ ਲੜਾ ਦਿੰਦੇ, ਉਹਨੂੰ ਜਿਮਨੀ ਚੋਣ 'ਚ ਉਤਾਰ ਦਿੰਦੇ ਉਹਦੇ ਪਰਿਵਾਰ ਨੂੰ, ਜਾਂ ਪਿੰਡ ਦੀ ਸਰਪੰਚੀ ਤੁਸੀਂ ਆਪ ਕੀਤੀ ਹੈ। ਠੀਕ ਹੈ ਜੀ, ਗੁਰਦੀਪ ਸਿੰਘ ਖੇੜਾ ਜੀ ਦੇ ਜ਼ਬਾਨੀ ਹੈ ਵੀ Amritpal ਦਾ ਚਾਚਾ ਸਰਪੰਚ ਰਿਹਾ ਜੀ। ਸਰਪੰਚ ਬਣਿਆ ਕਿਵੇਂ ਸੀਗਾ? ਲੋਕਾਂ ਨੂੰ ਸਰਪੰਚੀ ਵਾਸਤੇ ਪਿੰਡਾਂ ਦੇ ਵਿੱਚ ਕੀ ਦਿੱਤਾ ਜਾਂਦਾ ਉਹ ਆਪਾਂ ਸਾਰਿਆਂ ਨੂੰ ਪਤਾ। ਠੀਕ ਹੈ, ਉਹੀ ਚੀਜ਼, ਉਹੀ ਫਾਰਮੂਲਾ Amritpal ਦੇ ਪਰਿਵਾਰ ਨੇ ਵੀ ਵਰਤਿਆ ਸੀਗਾ ਸਰਪੰਚੀ ਪ੍ਰਾਪਤ ਕਰਨ ਵਾਸਤੇ। ਗੁਰਦੀਪ ਸਿੰਘ ਖੇੜਾ ਦੇ ਪਰਿਵਾਰ ਨੂੰ ਭਾਈ ਖੜਾ ਦਿੰਦੇ ਜਾਂ ਜਸਵੰਤ ਸਿੰਘ ਖਾਲੜਾ ਜੀ ਦੇ ਪਰਿਵਾਰ ਨੂੰ ਖੜਾ ਦਿੰਦੇ। ਇੱਕ ਵੀਡੀਓ ਆਈ ਹੈ ਅਵਤਾਰ ਸਿੰਘ ਖੰਡੇ ਦੀ ਮਾਤਾ ਦੀ, ਮੈਂ ਤਾਂ ਉਹ ਵੀਡੀਓ ਸੁਣੀ ਆ ਬਈ, ਜਿਹਨੇ ਨਹੀਂ ਸੁਣੀ ਹੈਗੀ YouTube ਤੇ ਜਾ ਕੇ ਸੁਣਿਓ ਜ਼ਰੂਰ, ਤੇ ਸੁਣ ਕੇ ਤੁਹਾਨੂੰ ਪਤਾ ਲੱਗ ਜਾਏਗਾ, ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ। ਇਹ ਅਸਲ ਦੇ ਵਿੱਚ ਸਾਰਾ ਕੁਝ ਮੈਨੂੰ ਤਾਂ ਐਂ ਲੱਗਦਾ ਵੀ ਇਹ ਸਿਰਫ ਵੋਟਾਂ ਦੇ ਖਾਤਰ ਹੀ ਹੋਈ ਜਾਂਦਾ ਇਹ, ਵੀ ਜੋ Amritpal ਨੇ ਕੀਤਾ, ਠੀਕ ਹੈ, ਉਹ ਵੀ ਵੋਟਾਂ ਦੀ ਖਾਤਰ। ਯਾਰ ਜੇ ਤੁਸੀਂ ਵੋਟਾਂ ਹੀ ਲੈਣੀਆਂ ਸੀਗੀਆਂ, ਜੇ ਤੁਸੀਂ ਕੁਰਸੀਆਂ ਥਿਆਉਣੀਆਂ ਸੀਗੀਆਂ, ਤੇ ਫਿਰ ਤੁਸੀਂ ਇਹ ਜਿਹੜੀਆਂ ਸਟੇਟਮੈਂਟਾਂ ਕਿਉਂ ਦਿੱਤੀਆਂ? ਠੀਕ ਹੈ, ਤੁਸੀਂ ਕਹਿੰਦੇ ਜੀ ਅਸੀਂ ਗੁਲਾਮ ਆ, ਅਸੀਂ ਆਜ਼ਾਦ ਨਹੀਂ ਹੈਗੇ, ਅਸੀਂ ਇਸ ਦੇਸ਼ ਦੇ ਵਿੱਚ ਆਜ਼ਾਦ ਨਹੀਂ, ਤਾਂ ਹੁਣ ਉਸੇ ਦੇਸ਼ ਦੇ ਵਿੱਚ ਤਾਂ ਤੁਸੀਂ ਚੋਣਾਂ ਲੜੀ ਜਾਂਦੇ ਹੋ। ਵੀ ਹੁਣ ਉਸੇ ਦੇਸ਼ ਦੇ ਵਿੱਚ ਤੁਸੀਂ ਚੋਣਾਂ ਲੜ ਰਹੇ ਹੋ, ਉੱਥੇ ਤੁਸੀਂ ਐਮਪੀ ਬਣ ਰਹੇ ਹੋ, ਉੱਥੇ ਹੀ ਸੌਹਾਂ ਚੱਕ ਰਹੇ ਹੋ, ਉੱਥੇ ਤੁਸੀਂ ਐਮਐਲਏ ਬਣਾ ਰਹੇ ਹੋ। ਜੇ ਤੁਸੀਂ ਪਾਰਟੀ ਬਣਾਉਣੀ ਤੇ ਰਾਜਨੀਤੀ 'ਚ ਆਉਣਾ ਸੀ ਤਾਂ ਪੰਜਾਬ ਦਾ ਮਾਹੌਲ ਕਿਉਂ ਖਰਾਬ ਕੀਤਾ? ਕਿਉਂ ਸਾਡੇ ਇੰਨੇ ਪੁਲਿਸ ਮੁਲਾਜ਼ਮ ਜ਼ਖਮੀ ਕੀਤੇ ਅਜਨਾਲੇ ਕਾਂਡ ਦੇ ਵਿੱਚ? ਕਿਉਂ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੂੰ ਤੁਸੀਂ ਢਾਲ ਬਣਾ ਕੇ ਲੈ ਕੇ ਗਏ ਜੇ ਤੁਸੀਂ ਕੁਰਸੀਆਂ ਹੀ ਪ੍ਰਾਪਤ ਕਰਨੀਆਂ ਸੀਗੀਆਂ? ਮਾੜੀ ਮੋਟੀ ਦਿਮਾਗ ਤੋਂ ਤੁਸੀਂ ਕੰਮ ਲਓ ਵੀ ਜੇ ਤੁਸੀਂ ਕੁਰਸੀਆਂ ਹੀ ਪ੍ਰਾਪਤ ਕਰਨੀਆਂ ਸੀ ਫਿਰ ਤੁਹਾਨੂੰ ਐਡਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ, ਠੀਕ ਹੈ, ਤੁਹਾਨੂੰ ਕੀ ਸੀਗਾ ਵੀ ਪੰਜਾਬ ਦਾ ਮਾਹੌਲ ਕਿਉਂ ਖਰਾਬ ਕੀਤਾ? ਠੀਕ ਹੈ, ਇੰਨੇ ਪੁਲਿਸ ਵਾਲੇ ਜ਼ਖਮੀ ਹੋ ਗਏ, ਉਹ ਤਾਂ ਧੰਨ ਮੈਂ ਕਹਿੰਦਾ ਵੀ ਉਹਨਾਂ ਦਾ ਜਿਗਰਾ ਸੀਗਾ ਪੁਲਿਸ ਵਾਲਿਆਂ ਦਾ ਵੀ ਜਿਨ੍ਹਾਂ ਨੇ ਸਾਰਾ ਕੁਝ ਸਤਿਗੁਰੂ ਜੀ ਦੇ ਮਾਨ ਸਨਮਾਨ ਨੂੰ ਬਰਕਰਾਰ ਰੱਖਣ ਵਾਸਤੇ ਆਪਣੇ ਪਿੰਡੇ ਦੇ ਉੱਤੇ ਝੱਲ ਲਿਆ, ਝੱਲਿਆ ਨਾ ਅਜਨਾਲੇ ਕਾਂਡ ਦੇ ਵਿੱਚ, ਤੇ ਤੁਸੀਂ ਅੱਜ ਉੱਥੇ ਹੀ ਚੋਣਾਂ ਲੜਦੇ ਫਿਰਦੇ ਹੋ। ਬੀਬੀ ਜੀ ਦੀ ਸਪੀਚ ਸੁਣ ਕੇ ਦੇਖਿਓ, ਅਵਤਾਰ ਸਿੰਘ ਖੰਡਾ ਦੀ ਮਾਤਾ ਦੀ ਸੁਣ ਕੇ ਦੇਖਿਓ ਉਹਨਾਂ ਦੀ ਸਪੀਚ, ਤੁਹਾਨੂੰ ਪਤਾ ਲੱਗ ਜਾਏਗਾ ਸਾਰਾ ਕੁਝ, ਤੁਹਾਡੀਆਂ ਅੱਖਾਂ ਖੁੱਲੀਆਂ ਰਹਿ ਜਾਣਗੀਆਂ।
ਐਡੀਆਂ ਨੇ ਸਟੇਟਮੈਂਟਾਂ ਦੇਣੀਆਂ, ਫਰਨੀਚਰ ਤੋੜਨੇ, ਠੀਕ ਹੈ ਜੀ, ਗੁਰੂ ਘਰਾਂ ਦੇ ਵਿੱਚ ਜਾ ਕੇ ਵੀ ਫਰਨੀਚਰ ਤੋੜ ਦੇਣਾ। ਖਮਣੀ ਉਹ ਫਰਨੀਚਰ ਕਿਸੇ ਨੇ ਕਿੰਨੀ ਸ਼ਰਧਾ ਨਾਲ ਦਿੱਤਾ ਹੋਏਗਾ ਵੀ ਭਾਈ ਸਾਡੇ ਬਜ਼ੁਰਗ ਮਾਤਾ ਭੈਣਾਂ, ਠੀਕ ਹੈ, ਬਜ਼ੁਰਗ ਆਉਂਦੇ ਨੇ, ਬਹਿ ਕੇ ਕੀਰਤਨ ਸੁਣਿਆ ਕਰਨਗੇ। ਤੁਸੀਂ ਚੱਕ ਕੇ ਉਹਨੂੰ ਤੋੜਤਾ ਫਰਨੀਚਰ। ਤੁਸੀਂ ਤਾਂ ਐਂ ਕਹਿੰਦੇ ਸੀ ਵੀ ਬਸ ਸਾਡੇ ਹੱਥ 'ਚ ਹੀ ਸਾਰਾ ਕੁਝ ਹੈ। ਇੰਨੀਆਂ ਬੇਅਦਬੀਆਂ ਹੋ ਗਈਆਂ, ਇੰਨਾ ਕੁਝ ਹੋ ਗਿਆ, ਉਦੋਂ ਕਿੱਥੇ ਸੀ ਪਰਿਵਾਰ? ਉੱਥੋਂ ਉਦੋਂ ਉਦੋਂ ਕਿਉਂ ਨਹੀਂ ਧਰਨੇ ਲੱਗੇ ਹੈਗੇ ਤੁਹਾਡੇ ਤੋਂ? ਮਾੜਾ ਜਿਹਾ Amritpal ਨੇ ਭੁੱਖ ਹੜਤਾਲ ਰੱਖੀ ਹੈ, ਦੋ ਦਿਨ ਰੋਟੀ ਛੱਡਦੀ, ਉਦੋਂ ਧਰਨਾ ਲੱਗ ਗਿਆ। ਜੇ ਤੁਸੀਂ ਚੋਣਾਂ ਹੀ ਲੜਨੀਆਂ ਨੇ, ਠੀਕ ਹੈ, ਫੇਰ ਤੁਹਾਨੂੰ ਐਡਾ ਵੱਡਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੀ ਲੋੜ ਹੈ? ਠੀਕ ਹੈ, ਫੇਰ ਤੁਸੀਂ ਕਹਿੰਦੇ ਜੀ ਦੇਖੋ ਜੀ ਸਾਡਾ ਧੱਕਾ ਹੁੰਦਾ ਜੀ, ਧੱਕਾ ਭਾਈ ਤੁਸੀਂ ਕਹਿੰਦੇ, ਫਿਰ ਕੀ ਕਹਿਣਗੇ ਪੰਥ ਨਾਲ ਧੱਕਾ ਹੁੰਦਾ ਜੀ, ਠੀਕ ਹੈ ਜੀ, ਕੌਮ ਨਾਲ ਧੱਕਾ ਹੁੰਦਾ ਜੀ, ਵਿਤਕਰਾ ਹੁੰਦਾ। ਵਿਤਕਰਾ ਭਾਈ ਕਿਸੇ ਕੌਮ ਨਾਲ ਨਹੀਂ ਹੁੰਦਾ, ਕਿਸੇ ਧਰਮ ਨਾਲ ਨਹੀਂ ਹੁੰਦਾ, ਕੋਈ ਧੱਕਾ ਨਹੀਂ ਹੁੰਦਾ, ਠੀਕ ਹੈ। ਨਹੀਂ, ਧੱਕਾ ਤੁਸੀਂ ਆਪ ਕਰਦੇ ਹੋ। ਅਜਨਾਲੇ ਜਾ ਕੇ ਧੱਕਾ ਤੁਸੀਂ ਕਰਿਆ ਸੀਗਾ, ਨਾ ਕਿ ਸਰਕਾਰ ਨੇ, ਠੀਕ ਹੈ। ਧੱਕਾ ਤੁਸੀਂ ਕੀਤਾ ਸੀਗਾ ਜਾ ਕੇ ਉੱਥੇ, ਗੁੰਡਾਗਰਦੀ ਕਰੀ ਸੀਗੀ, ਤਾਂ ਫਿਰ ਜਾ ਕੇ ਸਰਕਾਰ ਨੇ ਸਕੰਜਾ ਕੱਸਿਆ ਸੀਗਾ। ਐਡਾ ਵੱਡਾ ਪੰਜਾਬ ਦੇ ਵਿੱਚ ਤੁਸੀਂ ਬਖੇੜਾ ਖੜਾ ਕਰਤਾ ਸੀਗਾ, ਠੀਕ ਹੈ। ਇਹ ਤਾਂ ਮੈਂ ਕਹਿੰਦਾ ਜੀ ਸਰਕਾਰਾਂ ਮੌਕੇ ਦੀਆਂ ਸਰਕਾਰਾਂ ਬਹੁਤ ਵਧੀਆ ਨੇ, ਜਿਨ੍ਹਾਂ ਨੇ ਉਸ ਚੀਜ਼ ਨੂੰ ਬਹੁਤ ਕੰਟਰੋਲ ਕੀਤਾ। ਪੁਲਿਸ ਅਫਸਰ ਵਧੀਆ ਸੀਗੇ, ਉਹਨਾਂ ਨੇ ਉਸ ਚੀਜ਼ ਨੂੰ ਬੜਾ ਸਿਆਣਪ ਨਾਲ ਕੰਟਰੋਲ ਕਰ ਲਿਆ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੇ ਵੀ ਇੱਕ ਵੀਡੀਓ ਪਹਿਲਾਂ ਵੀ ਪਾਈ ਸੀਗੀ, Amritpal ਦੀ ਮਾਤਾ ਐਸਪੀ ਨੂੰ ਬੋਲ ਰਹੀ ਸੀਗੀ, ਸਰਦਾਰ ਹਰਪਾਲ ਸਿੰਘ ਜੀ ਨੂੰ ਤੂੰ ਤੂੰ ਕਰਕੇ ਗੱਲ ਕਰਦੀ ਸੀਗੀ ਵੀ ਉਦਾਂ ਜਦੋਂ ਮਹਾਰਾਜ ਦੀ ਬੇਅਦਬੀ ਹੋਈ ਉਦੋਂ ਤੁਸੀਂ ਕਿਤੇ ਮੋਰਚਾ ਲਾਇਆ, ਧਰਨਾ ਲਾਇਆ ਸੀਗਾ? ਉਦੋਂ ਕਿਤੇ ਡਟ ਕੇ ਖੜੇ ਸੀਗੇ ਵੀ ਅਸੀਂ ਭੁੱਖ ਹੜਤਾਲ ਰੱਖਦੇ ਆ? ਪਰ ਸਿਰਫ ਤੇ ਸਿਰਫ ਕੁਰਸੀਆਂ ਦੀ ਖਾਤਰ। ਅਵਤਾਰ ਸਿੰਘ ਖੰਡੇ ਦੀ ਮਾਤਾ ਨੇ ਤਾਂ ਹੁਣ ਇੱਥੇ ਤੱਕ ਕਹਿਤਾ ਵੀ ਇਹਦਾ ਪੈਸਾ ਇਕੱਠਾ ਕਰਨ ਦੇ ਕਰਨ ਦੇ ਮਾਰਿਆਂ ਨੇ ਸਾਰਾ ਕੁਝ ਕਰੀ ਜਾਂਦੇ ਨੇ, ਇਹਦਾ ਪੈਸਾ ਇਕੱਠਾ ਕਰਦੇ ਨੇ। ਤੁਸੀਂ ਤਾਂ ਪਹਿਲਾਂ ਕਹਿੰਦੇ ਸੀ ਨਾ ਵੀ ਐਸਪੀ ਹਰਪਾਲ ਸਿੰਘ ਕਹਿੰਦਾ ਵੀ ਤੇਰੇ ਪੁੱਤ ਨੇ ਬੜਾ ਪੈਸਾ ਇਕੱਠਾ ਕਰ ਲਿਆ, ਤੇ ਹੁਣ ਤਾਂ ਅਵਤਾਰ ਸਿੰਘ ਖੰਡੇ ਦੀ ਮਾਤਾ ਵੀ ਕਹਿੰਦੀ ਹੈ ਵੀ ਪੈਸਾ ਇਕੱਠਾ ਕਰਦੇ ਨੇ। ਹੁਣ ਦੱਸੋ, ਹੁਣ ਅਵਤਾਰ ਸਿੰਘ ਖੰਡੇ ਦੀ ਮਾਤਾ ਵੀ ਕਹਿ ਰਹੀ ਹੈ ਵੀ ਇਹ ਪੈਸਾ ਇਕੱਠਾ ਕਰਨ ਦੇ ਮਾਰੇ ਕਰਦੇ ਨੇ ਸਾਰਾ ਕੁਝ। ਪਹਿਲਾਂ ਤੁਸੀਂ ਕਹਿੰਦੇ ਸੀ ਵੀ ਪੁਲਿਸ ਅਫਸਰ ਕਹਿੰਦੇ ਨੇ ਇਹ ਸਰਕਾਰੀ ਨੇ। ਚਲੋ ਪੁਲਿਸ ਅਫਸਰ ਤਾਂ ਸਰਕਾਰ ਦੀ ਡਿਊਟੀ ਕਰਦੇ ਨੇ, ਆਪਣੀ ਇਮਾਨਦਾਰੀ ਨਾਲ ਡਿਊਟੀ ਕਰਦੇ ਨੇ, ਠੀਕ ਹੈ ਨਹੀਂ, ਆਪਣੀ ਤਨਖਾਹ ਲੈਂਦੇ ਨੇ, ਆਪਣੇ ਬੱਚੇ ਪਾਲਦੇ ਨੇ, ਆਪਣੇ ਘਰ ਪਰਿਵਾਰ ਚਲਾਉਂਦੇ ਨੇ। ਵਰਦੀ ਪਾਉਣੇ ਵਾਲਾ ਵੀ ਗੁਰਸਿੱਖ ਹੋ ਸਕਦਾ ਖਮਣੀ, ਉਹ ਤੁਹਾਡੇ ਨਾਲੋਂ ਵੀ ਨਿਤਨੇਮੀ ਹੋਣ। ਐਸਪੀ ਹਰਪਾਲ ਸਿੰਘ ਜੀ ਕੀ ਪਤਾ ਤੁਹਾਡੇ ਨਾਲੋਂ ਵੀ ਵੱਧ ਨਿਤਨੇਮੀ ਹੋਣ, ਉਹ ਸਾਬਤ ਸੂਰਤ ਨੇ ਉਹ।
ਪਤਾ ਨਹੀਂ ਸ਼ਾਇਦ ਅੰਮ੍ਰਿਤਧਾਰੀ ਵੀ ਹੋਣ ਉਹ। ਉਹਨਾਂ ਸਿਰ ਤੇ ਸੋਹਣੀ ਦਸਤਾਰ ਸਜਾਈ ਹੋਈ ਹੈ, ਤੁਸੀਂ ਉਹਨੂੰ ਤੂੰ ਤੂੰ ਕਰਕੇ ਗੱਲਾਂ ਕਰਦੇ ਸੀਗੇ, ਤੇ ਹੁਣ ਉਹੀ ਕਹਿੰਦੇ ਵੀ ਜਿਵੇਂ ਕਹਿੰਦੇ ਅੰਨਾ ਵੰਡੇ ਰਿਓੜੀਆਂ ਮੁੜ ਆਪਣਿਆਂ ਨੂੰ, ਵੀ ਆਪਣਿਆਂ ਨੂੰ ਜਿਹੜਾ ਆਪਣੇ ਫਿਟਿੰਗ 'ਚ ਆਉਂਦਾ ਬੰਦਾ, ਠੀਕ ਹੈ, ਜਿਹੜਾ ਆਪਣੇ ਕਹਿਣੇ 'ਚ ਚੱਲਦਾ ਹੈ, ਉਹਨੂੰ ਟਿਕਟਾਂ ਦੇ ਦਿਓ, ਤੇ ਬਾਕੀ ਬੀਬੀ ਖਾਲੜਾ ਵਰਗਿਆਂ ਨੂੰ ਕਿਸੇ ਨੇ ਪੁੱਛਿਆ ਵੀ ਨਹੀਂ ਹੈਗਾ। ਬੀਬੀ ਖਾਲੜਾ ਜੀ ਨੂੰ ਵੀ ਦਿੱਤੀ ਜਾ ਸਕਦੀ ਸੀਗੀ ਟਿਕਟ, ਬੀਬੀ ਖਾਲੜਾ ਜੀ ਨੂੰ ਚੋਣ ਲੜਾਈ ਜਾ ਸਕਦੀ ਸੀਗੀ, ਨਾਲੇ ਬਹੁਤ ਪੜ੍ਹੇ ਲਿਖੇ ਨੇ ਉਹ, ਸ਼ਾਇਦ ਸਣੀ ਦਾ ਭਰਾ ਇੰਨਾ ਪੜ੍ਹਿਆ ਵੀ ਨਾ ਹੋਵੇ, ਰਾਜਨੀਤੀ ਵੀ ਨਾ ਜਾਣਦਾ ਹੋਵੇ। ਬੀਬੀ ਖਾਲੜਾ ਜੀ ਨੇ ਇੰਨਾ ਸੰਘਰਸ਼ ਕੀਤਾ, ਉੱਨੀ ਸੌ ਪਚਾਨਵੇਂ ਤੋਂ ਲੈ ਕੇ ਅੱਜ ਤੱਕ ਤੀਹ ਸਾਲ ਹੋ ਗਏ ਸੰਘਰਸ਼ ਕਰਦਿਆਂ ਨੂੰ, ਉਹਨਾਂ ਨੂੰ ਟਿਕਟ ਕਿਉਂ ਨਹੀਂ ਦਿੱਤੀ ਹੈਗੀ? ਇਹ ਮੇਰੇ ਸਵਾਲ ਨੇ Amritpal ਦੇ ਪਰਿਵਾਰ ਨੂੰ, Amritpal ਦੇ ਸਮਰਥਕਾਂ ਨੂੰ। ਅੱਜ ਮੈਂ ਇੱਕ ਇੰਟਰਵਿਊ ਹੋਰ ਸੁਣ ਰਿਹਾ ਸੀਗਾ, ਮੈਂ ਤਾਂ ਇਹ ਕਹਿੰਦਾ ਯਾਰ Amritpal ਦੀ ਦੇਣ ਕੀ ਆ ਪੰਜਾਬ ਨੂੰ, ਬਸ ਆਪਦੀ ਕੁਰਸੀ ਨੂੰ ਛੱਡ ਕੇ ਬਾਕੀ Amritpal ਦੀ ਕੀ ਦੇਣ ਹੈ। ਇੱਕ ਅੱਜ ਮੈਂ ਇੰਟਰਵਿਊ ਸੁਣ ਰਿਹਾ ਸੀਗਾ ਕਰਨੈਲ ਸਿੰਘ ਪੰਜੋਲੀ ਜੀ ਦੀ, ਬਹੁਤ ਪੁਰਾਣੇ ਲੀਡਰ ਨੇ, ਸਰਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੇ ਟਾਈਮ ਦੇ ਲੀਡਰ ਨੇ ਉਹ, ਉਹਨਾਂ ਨੇ ਵੀ ਇਹੀ ਗੱਲ ਕਹੀ। ਸਰਦਾਰ ਰਣਜੀਤ ਸਿੰਘ ਜੀ ਕੁੱਕੀ ਗਿੱਲ ਨੇ, ਬਹੁਤ ਪੜ੍ਹੇ ਲਿਖੇ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ। ਹੁਣ ਤਾਂ ਭਾਈ ਤੁਹਾਡੇ ਨਾਲ ਦੇ ਕਹਿਣ ਲੱਗੇ ਵੀ ਪੈਸੇ ਇਕੱਠੇ ਕਰਦੇ ਨੇ, ਹੁਣ ਕੀ ਐਸਪੀ ਹਰਪਾਲ ਸਿੰਘ ਨੂੰ ਕਹੋਗੇ? ਉਹ ਤਾਂ ਪੜ੍ਹੇ ਲਿਖੇ ਆਫੀਸਰ ਨੇ, ਉਹਨਾਂ ਨੇ ਪਹਿਲੇ ਹੀ ਅੰਦਾਜ਼ਾ ਲਾ ਲਿਆ ਵੀ ਇਹਨਾਂ ਪੈਸੇ ਤੱਕ ਮੁੱਖ ਹੈ। ਠੀਕ ਹੈ ਜੀ, ਧੰਨਵਾਦ ਜੀ, ਵੱਧ ਘੱਟ ਬੋਲਿਆ ਗਿਆ ਉਹ ਤਾਂ ਮਾਫੀ ਚਾਹੁੰਦਾ ਜੀ। ਸਤਿ ਸ੍ਰੀ ਅਕਾਲ।